ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ ਅੱਜ ਦੀ ਇਸ ਵੀਡੀਓ ਦੇ ਵਿੱਚ Sache Marg YouTube channel ਤੇ। ਸਭ ਤੋਂ ਪਹਿਲੇ ਇੱਕ ਬੇਨਤੀ ਕਰਦੇ ਹਾਂ, ਉਸ ਤੋਂ ਪਹਿਲੇ ਤੁਹਾਨੂੰ ਸ਼ਬਦ ਦੇ ਬਾਰੇ ਦੱਸਦੇ ਹਾਂ। ਬੇਨਤੀ ਇਹ ਕਰਨੀ ਹੈ ਕਿ ਆਪਾਂ ਜਿੱਦਾਂ ਤੁਹਾਨੂੰ ਪਤਾ ਹੈ ਕਿ ਇਸ ਚੈਨਲ ਤੇ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਪੈਂਦੀ ਹੈ, ਪਰ ਆਪਾਂ ਥੋੜ੍ਹਾ ਜਿਹਾ ਚੇਂਜ ਕੀਤਾ ਹੈ ਕਿ ਸਾਨੂੰ ਕੋਈ ਵੀਰ ਭਰਾਵਾਂ ਦੇ ਪਰਸਨਲ ਮੈਸੇਜ ਆਏ ਸੀ ਕਿ ਆਪਾਂ ਇੱਕ ਦਿਨ ਛੱਡ ਕੇ ਕੋਈ ਸ਼ਬਦ ਜਿਹੜਾ ਵਾ ਆਪਾਂ ਰੋਜ਼ ਦੀ ਜਗ੍ਹਾ ਇੱਕ ਦਿਨ ਛੱਡ ਕੇ ਵਿੱਚ ਗੈਪ ਆ ਕੇ ਅਤੇ ਅਗਲੇ ਦਿਨ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਰਿਹਾ ਕਰੀਏ। ਕਹਿੰਦੇ ਕਿ ਜਦੋਂ ਇੱਕ ਸ਼ਬਦ ਦੱਸ ਦਈਦਾ ਉਹਦੇ ਨਾਲ ਹੀ ਅਗਲੇ ਦਿਨ ਦੂਜਾ ਆ ਜਾਂਦਾ ਅਤੇ ਜਿਹਦੇ ਕਰਕੇ ਸਾਨੂੰ ਟਾਈਮ ਨਹੀਂ ਮਿਲਦਾ ਕਿ ਆਪਾਂ ਜਿਹੜੀ ਸ਼ਬਦ ਜਿਹੜਾ ਆਪਾਂ ਦੱਸਿਆ ਹੁੰਦਾ ਇੱਕ ਦਿਨ ਦੇ ਵਿੱਚ ਤਿਆਰੀ ਕਰ ਸਕੀਏ, ਉਹਨੂੰ ਟਾਈਮ ਚਾਹੀਦਾ। ਸੋ ਇਸ ਕਰਕੇ ਆਪਾਂ ਇਹ ਸੋਚਿਆ ਕਿ ਕਿਉਂ ਨਾ ਇੱਕ ਦਿਨ ਛੱਡ ਕੇ ਨਵੀਂ ਵੀਡੀਓ ਦੂਜੇ ਦਿਨ ਆਇਆ ਕਰੇ। ਟਾਈਮਿੰਗ ਉਹੀ ਹੋਊਗੀ ਸਵੇਰ ਦੇ 9 ਵਜੇ, 10 ਵਜੇ ਜਾਂ 11 ਵਜੇ ਦੇ ਲਾਗੇ ਛਾਗੇ। ਨਵੀਂ ਤੋਂ ਨਵੀਂ ਵੀਡੀਓ ਤੁਸੀਂ ਵੇਖ ਸਕਦੇ, ਜਿਹਦੇ ਵਿੱਚ ਆਪਾਂ ਤੁਹਾਨੂੰ ਹਰਮੋਨੀਅਮ 'ਤੇ ਸ਼ਬਦ ਕੀਰਤਨ ਕਰਨਾ ਸਿਖਾਵਾਂਗੇ। ਕੋਈ ਵੀ ਜਿਹੜਾ ਤੁਹਾਡਾ ਮਨਪਸੰਦ ਸ਼ਬਦ ਆ ਜਾਂ ਜਿਹੜਾ ਵੀ ਤੁਹਾਡਾ ਫੇਵਰੇਟ ਕਮੈਂਟ ਵਿੱਚ ਆਉਂਦਾ, ਜਿੱਦਾਂ ਤੁਹਾਡੇ ਰਿਕੁਐਸਟ ਆ, ਆਪਾਂ ਉਸੇ ਅਕੋਰਡਿੰਗ ਲੈ ਕੇ ਆਉਂਦੇ ਰਿਹਾ ਕਰਾਂਗੇ ਸ਼ਬਦ। ਪਰ ਥੋੜ੍ਹਾ ਜਿਹਾ ਚੇਂਜ ਕੀਤਾ ਹੈ ਕਿ ਆਪਾਂ ਰੋਜ਼ ਦੀ ਜਗ੍ਹਾ ਇੱਕ ਦਿਨ ਦਾ ਗੈਪ ਦੇ ਕੇ ਉਸ ਤੋਂ ਬਾਅਦ ਆਪਾਂ ਨਵੀਂ ਤੋਂ ਨਵੀਂ ਵੀਡੀਓ ਜਿਹੜੀ ਆ ਹਰ ਰੋਜ਼ ਤੁਹਾਨੂੰ ਕਹਿਣ ਦਾ ਮਤਲਬ ਮਿਲਦੀ ਰਿਹਾ ਕਰੂਗੀ ਇੱਕ ਦਿਨ ਛੱਡ ਕੇ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜੇ ਇਸ ਵੀਡੀਓ ਦੇ ਨਾਲ ਜੁੜੇ ਜੀ। ਅਤੇ ਅੱਜ ਜਿਹੜਾ ਸ਼ਬਦ ਆਪਾਂ ਕਰਨ ਲੱਗੇ ਉਹ ਆ ਜੀ ਸ਼ਲੋਕ ਮਹੱਲੇ ਨਾਵੇਂ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਲੋਕ ਨੇ, ਜਿਹੜੇ ਕਿ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਨੇ ਬੜੇ ਵਧੀਆ ਤਰੀਕੇ ਨਾਲ ਸੰਗਤਾਂ ਦੇ ਸਾਹਮਣੇ ਪੜ੍ਹੇ ਨੇ, ਜਾਂ ਤੁਸੀਂ YouTube 'ਤੇ ਵੀ ਉਹਨਾਂ ਦੀ ਆਵਾਜ਼ ਸੁਣੀ ਹੋਊਗੀ ਕਿਵੇਂ ਉਹਨਾਂ ਨੇ ਹੈ ਨਾ ਪੜ੍ਹਿਆ ਵਾ। ਅਤੇ ਇਹ ਵਾਲੇ ਸ਼ਬਦਾਂ ਨੂੰ ਅਤੇ ਆਪਾਂ ਨਾਲ ਤੁਹਾਨੂੰ ਅੱਜ ਦੱਸਾਂਗੇ ਕਿਵੇਂ ਆਪਾਂ ਹਰਮੋਨੀਅਮ 'ਤੇ ਬੇਸਿਕ ਤਰੀਕੇ ਨਾਲ ਜਿਹੜੇ ਇਹ ਵਾਲੇ ਸ਼ਲੋਕ ਨੇ ਉਹ ਕਿਵੇਂ ਆਪਾਂ ਹਰਮੋਨੀਅਮ 'ਤੇ ਕਰ ਸਕਦੇ ਹਾਂ। ਜਿਵੇਂ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਉਹਨਾਂ ਨੇ ਸਕੇਲ ਜਿਹੜਾ ਸੀ ਉਹਨਾਂ ਨੇ ਇੱਥੋਂ ਹੀ ਪੜ੍ਹਨ ਦੀ ਕੋਸ਼ਿਸ਼ ਕੀਤੀ ਆ, ਮੈਂ ਵੀ ਉੱਥੋਂ ਹੀ ਪੜ੍ਹਾਂਗਾ, ਕਿਉਂਕਿ ਬਹੁਤ ਹੀ ਸੌਖੇ ਤਰੀਕੇ ਨਾਲ ਅਤੇ ਘੱਟ ਸਮੇਂ ਦੇ ਵਿੱਚ ਤੁਸੀਂ ਜਿਹਨੂੰ ਹਰਮੋਨੀਅਮ ਸਿੱਖਣਾ ਔਖਾ ਵੀ ਲੱਗਦਾ ਉਹਦੇ ਵਾਸਤੇ ਵੀ ਇਹ ਸਭ ਤੋਂ ਸੌਖਾ ਕਿ ਸਿੰਪਲ ਟਿਊਨਾਂ 'ਤੇ ਹੀ ਪੂਰੇ ਦੇ ਪੂਰੇ ਜਿਹੜੇ ਸ਼ਲੋਕ ਮਹੱਲੇ ਨਾਵੇਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਹੈ ਉਹ ਤੁਸੀਂ ਇੱਥੇ ਬੋਲ ਸਕਦੇ, ਗਾ ਸਕਦੇ। ਸੋ ਪਹਿਲੇ ਇੱਕ ਵਾਰੀ ਤੁਹਾਨੂੰ ਮੈਂ ਇੱਕ ਬੇਸਿਕ ਆਈਡੀਆ ਦੱਸ ਦਿੰਦਾ ਵਾਂ ਬੋਲ ਕੇ ਕਿ ਕਿਵੇਂ ਆ ਇਹ, ਅਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਬਿਲਕੁਲ ਸਲੋ ਤਰੀਕੇ ਨਾਲ ਦੱਸਾਂਗਾ। ਚੈਨਲ 'ਤੇ ਨਵੇਂ ਜੇ ਸਬਸਕ੍ਰਾਈਬ ਕਰ ਲਿਓ Sache Marg YouTube channel ਨੂੰ। ਅਤੇ ਵੇਖਿਓ, ਸਭ ਤੋਂ ਪਹਿਲੇ ਮੈਂ ਇੱਕ ਟਿਊਨ ਸੁਣਾਉਂਦਾ, ਉਸ ਤੋਂ ਬਾਅਦ ਤੁਹਾਨੂੰ ਮੈਂ ਸਲੋ ਤਰੀਕੇ ਨਾਲ ਦੱਸਦਾ। ਵੇਖਿਓ ਇਵੇਂ ਪੜ੍ਹਾਂਗੇ। ਸ਼ਲੋਕ ਮਹੱਲਾ ਨਾਵਾਂ, ਗੁਣ ਗੋਵਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ।
ਜਿਹ ਬਿਧ ਜਲ ਕੋ ਮੀਨ, ਜਿਹ ਬਿਧ ਜਲ ਕੋ ਮੀਨ। ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਏ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੇ ਨ ਜਮ ਕੀ ਫਾਸ। ਸੋ ਜਿੰਨੀ ਇਹ ਬਾਣੀ ਦੇ ਜੇ ਚੀਜ਼ਾਂ, ਜਿਹੜੇ ਵੀ ਸ਼ਬਦ ਆਪਾਂ ਪੜ੍ਹਾਂਗੇ ਇਹਦੇ ਵਿੱਚ ਹਨਾ, ਜਿੰਨੀ ਵੀ ਬਾਣੀ ਆ ਤੇ ਉਹ ਸਾਰੀ ਦੀ ਸਾਰੀ ਇਹਨਾਂ ਟਿਊਨਾਂ ਤੋਂ ਹੀ ਆ, ਜਿਵੇਂ ਤੁਹਾਨੂੰ ਮੈਂ ਇੱਕ ਬੇਸਿਕ ਆਈਡੀਆ ਦੱਸਿਆ ਵਾ। ਸੋ ਹੁਣ ਤੁਹਾਨੂੰ ਮੈਂ ਬਿਲਕੁਲ ਸਲੋ ਤਰੀਕੇ ਨਾਲ ਦੱਸਣ ਲੱਗਾ ਵੀ ਕਿਹੜੇ ਸੁੱਚ 'ਤੇ, ਕਿਹੜਾ ਬਟਨ 'ਤੇ ਕਿਹੜਾ ਉਂਗਲੀ ਆਉਣੀ ਆ ਜਾਂ ਹਨਾ, ਤੁਹਾਨੂੰ ਈਜ਼ੀਲੀ ਪਤਾ ਲੱਗ ਜਾਵੇ। ਤੇ ਵੇਖਿਓ ਸਭ ਤੋਂ ਪਹਿਲੇ ਕਿਵੇਂ ਆ, ਵੇਖਿਓ। ਸਭ ਤੋਂ ਪਹਿਲੇ ਤੁਸੀਂ ਜਿੱਥੇ ਤੁਹਾਡਾ ਸਕੇਲ ਆ ਉੱਥੇ ਤੁਸੀਂ ਸਿੰਪਲ ਬੋਲ ਸਕਦੇ ਆ SALOK MOHALLA NAUVAN, ਐਵੇਂ ਤੁਸੀਂ ਇੱਕ ਬੋਲ ਕੇ ਉਸ ਤੋਂ ਬਾਅਦ ਨਾਲੇ ਸ਼ੁਰੂ ਕਰ ਦੇਣਾ। ਟਿਊਨਾਂ ਵੇਖਿਓ। ਗੁਣ ਗੋਬਿੰਦ ਗਾਇਓ ਨਾਹੀ, ਜਨਮ ਅਕਾਰਥ ਕੀਨ। ਫੇਰ ਵੇਖੋ ਇੱਕ ਵਾਰੀ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ, ਜਿਹ ਬਿਧ ਜਲ ਕੋ ਮੀਨ। ਇਹ ਜਿਵੇਂ ਅਸਥਾਈ ਕਹਿ ਸਕਦੇ ਜਾਂ ਕਹਿ ਲਓ ਕਿ ਸਾਰੀ ਜਿਹੜੀ ਟਿਊਨ ਆ ਸਾਰੇ ਸ਼ਬਦਾਂ ਦੇ ਵਿੱਚ ਇਸੇ ਪੂਰੇ ਸ਼ਲੋਕ ਮਹੱਲੇ ਨਾਵੇਂ ਦੀ ਬਾਣੀ ਦੇ ਵਿੱਚ ਉਹ ਇਸੇ ਟਿਊਨ ਤੋਂ ਜ਼ਿਆਦਾ ਪੜ੍ਹਿਆ ਜਾਵੇਗਾ। ਤੇ ਵਿੱਚ ਤੁਸੀਂ ਥੋੜ੍ਹੀ ਉੱਚੀ ਸੁਰ ਵਿੱਚ ਇੱਕ ਆਧੀ ਤੁਕ ਬੋਲ ਸਕਦੇ ਜੀ, ਉਹ ਵੀ ਜਿਵੇਂ ਤੁਹਾਨੂੰ ਅੱਗੇ ਮੈਂ ਬਿਖੀਆਂ ਵਾਲੀ ਪੜ੍ਹ ਕੇ ਹੁਣ ਸੁਣਾਉਣ ਲੱਗਾ, ਵੇਖਿਓ। ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਏ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੇ ਨਾ ਜਮ ਕੀ ਫਾਸ। ਕਹਿਣ ਦਾ ਮਤਲਬ ਵੀ ਇਸੇ ਟਿਊਨ ਤੋਂ ਹੀ ਤੁਸੀਂ ਸਾਰੇ ਦਾ ਸਾਰਾ ਜਿਹੜੀ ਹੈ ਮਹਾਰਾਜ ਦੀ ਬਾਣੀ ਇਹ ਸਾਰੀ ਇੱਥੋਂ ਹੀ ਪੜ੍ਹ ਸਕਦੇ ਇਹਨਾਂ ਸੁਰਾਂ ਤੋਂ ਹੀ। ਅਤੇ ਜਿਹੜੇ ਰਸਤੇ ਤੁਹਾਨੂੰ ਕੀ ਬਹੁਤ ਹੀ ਸੌਖ ਹੋ ਜੂਗੀ, ਸੌਖੇ ਤਰੀਕੇ ਨਾਲ ਤੁਸੀਂ ਇਹ ਵਾਲੀ ਬਾਣੀ ਕਿਤੇ ਵੀ ਤੁਸੀਂ ਪੜ੍ਹ ਸਕਦੇ ਜੇ। ਬਸ ਥੋੜ੍ਹਾ ਇੱਕ ਦੋ ਵਾਰੀ ਰਿਆਜ਼ ਕਰਿਓ ਅਤੇ ਬਾਣੀ ਜਿਹੜੀ ਆ ਉਹ ਤੁਹਾਨੂੰ ਮੂੰਹ ਜ਼ਬਾਨੀ ਜੇ ਆਉਂਦੀ ਹੋਏ ਤਾਂ ਸਭ ਤੋਂ ਵਧੀਆ, ਨਹੀਂ ਤਾਂ ਤੁਸੀਂ ਮਹਾਰਾਜ ਦੀ ਆਈ ਗ੍ਰੰਥ ਤੋਂ ਬਾਣੀ ਫੋਨ ਤੋਂ ਖੋਲ੍ਹ ਕੇ ਅਤੇ ਜਾਂ ਜੇ ਹੈ ਨਾ ਤੁਹਾਨੂੰ ਯਾਦ ਆ ਤਾਂ ਸਭ ਤੋਂ ਵਧੀਆ, ਉੱਥੋਂ ਇੱਦਾਂ ਕਰਕੇ ਤੁਸੀਂ ਗੁਰਬਾਣੀ ਗਾ ਸਕਦੇ ਜੇ ਹਰਮੋਨੀਅਮ 'ਤੇ। ਕਿਵੇਂ ਲੱਗੀ ਇਹ ਵੀਡੀਓ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਤੁਹਾਡੇ ਕਮੈਂਟਾਂ ਨਾਲ ਸਾਨੂੰ ਪਤਾ ਲੱਗਦਾ ਵੀ ਸਾਡੀ ਵੀਡੀਓ ਜਾਂ ਸਾਡਾ ਕੰਟੈਂਟ ਤੁਹਾਡੇ ਤੱਕ ਸਹੀ ਪਹੁੰਚਣ ਦਿਆ ਵਾ ਜਾਂ ਕਿੱਦਾਂ, ਹੈ ਨਾ। ਅਤੇ ਜਿਨ੍ਹਾਂ ਵੀਰਾਂ ਭਰਾਵਾਂ ਨੇ ਕਈਆਂ ਨੇ ਕਮੈਂਟ ਕੀਤੇ ਜਿਹੜੇ ਫੇਵਰਟ ਜਿਹੜੇ ਤੁਹਾਡੇ ਸ਼ਬਦ ਨੇ ਸਾਡੇ ਤੱਕ ਪਹੁੰਚੇ, ਉਹ ਵੀ ਆਪਾਂ ਨਾਲ ਦੇ ਨਾਲ ਲੈ ਕੇ ਆਉਂਦੇ ਰਹਿੰਦੇ ਹਾਂ। ਪਰ ਇੱਕ ਦਿਨ ਦੇ ਬਾਅਦ ਹੁਣ ਵੀਡੀਓ ਆਇਆ ਕਰੇਗੀ। ਅਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇਸ ਚੈਨਲ 'ਤੇ ਆਪਣੀ ਇੰਨੀ ਵਧੀਆ ਕਹਿ ਲਓ ਕਿ ਇੱਕ ਪਰਿਵਾਰ ਬਣਵਾਇਆ ਵੀ ਸਾਰੇ ਸਬਸਕ੍ਰਾਈਬਰ ਇਕੱਠੇ ਆ ਇਸ ਚੈਨਲ 'ਤੇ ਜਿਹੜੇ ਜਿਹੜੇ ਵੇਖਦੇ ਨੇ। ਸੋ ਸਾਰਿਆਂ ਦਾ ਇੱਕ ਵਾਰੀ ਧੰਨਵਾਦ ਕਰਦੇ ਹਾਂ Sache Marg ਨੂੰ, ਇਸ ਚੈਨਲ ਨੂੰ ਇੰਨਾ ਪਿਆਰ ਕਰਦੇ ਹੋ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹਰ ਇੱਕ ਦਿਨ, ਮਤਲਬ ਵੀ ਇੱਕ ਦਿਨ ਛੱਡ ਕੇ ਨਵੀਂ ਤੋਂ ਨਵੀਂ ਵੀਡੀਓ ਵੇਖ ਸਕਦੇ ਹੋ ਇਸੇ ਚੈਨਲ 'ਤੇ। ਮਿਲਦੇ ਹਾਂ ਤੁਹਾਨੂੰ ਇਸੇ ਤਰ੍ਹਾਂ ਹੀ ਪਰਸੋਂ ਕਿਸੇ ਨਵੀਂ ਵੀਡੀਓ ਦੇ ਵਿੱਚ ਸਵੇਰੇ 9 ਵਜੇ ਤੋਂ 11 ਵਜੇ ਤੋਂ ਵਿੱਚ ਵਿੱਚ।